ਸੋ ਹਾਂਜੀ, ਇੱਕ ਮਿੰਟ ਆ, ਆਪਾਂ ਪਹਿਲਾਂ ਨਾ ਵੀਰ ਜੀ ਨੂੰ ਮਿਲਦੇ।
ਇਹ concrete ਮਿਕਸਰ ਆ ਜੀ। ਇਹਦੇ ਵਿੱਚ ਕੰਕਰੀਟ।
ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਹੁਤ ਵਧੀਆ ਲੱਗਿਆ ਤੁਸੀਂ ਦੱਸਣ ਲੱਗੇ, ਨਹੀਂ ਕੋਈ ਕੈਮਰੇ ਮੂਹਰੇ ਆਉਂਦੇ ਨਹੀਂ, ਉਹ ਉਹ ਆ ਨਹੀਂ ਰਹੇ ਸੀ, ਉਹ ਸੰਗਦੇ ਆ। ਸੋ ਤੁਸੀਂ ਮੈਨੂੰ ਦੱਸੋ ਵੀ ਅੱਜ ਕੀ ਚੱਲ ਰਿਹਾ ਹਨਾ?
ਅੱਜ ਆਪਾਂ ਕੰਕਰੀਟ ਪੋਰ ਕਰ ਰਹੇ ਹਾਂ ਜੀ। ਇਹ ਫਲੋਰਾਂ ਪੈ ਰਹੀਆਂ ਉੱਪਰ, ਟੌਪ ਫਲੋਰ ਪੈ ਗਈ ਆ।
ਹਾਂ, ਇਹ ਤਾਂ ਮੈਂ ਸਮਝ ਗਈ ਸੀ।
ਹਾਂ ਹਾਂਜੀ ਤੇ ਹੁਣ ਕੰਕਰੀਟ ਥੱਲੇ ਵਾਲਾ ਮਿਕਸ ਆ ਗਿਆ ਜੀ ਆਪਣੇ ਨੇ, ਜਿਹੜੇ ਬੇਸਮੈਂਟ ਇੱਥੇ ਬਣਦੀ ਆਮ, ਉਹਦੇ ਬਾਰੇ ਕੰਕਰੀਟ ਮਿਕਸਰ ਆ।
ਹਾਂ। ਹਾਂਜੀ ਹਾਂਜੀ
ਇਹ ਪਿੱਛੋਂ ਮਿਕਸ ਕੀਤੀ ਕਰਾਈ ਆਉਂਦੀ ਹੈ ਜੀ।
ਇਹ ਮਿਕਸ ਕੀਤਾ, ਯਾਨੀ ਇਹ ਦਸ ਪੰਦਰਾਂ ਬੰਦਿਆਂ ਦਾ ਕੰਮ ਆਪੇ ਕਰ ਰਿਹਾ ਮਿਕਸਚਰ ਹਨਾ, ਜਿਵੇਂ ਆਪਣੇ ਇੰਡੀਆ 'ਚ ਤਾਂ।
ਹਾਂਜੀ, ਇਹ ਪਿੱਛੋਂ ਉੱਥੇ ਪਲਾਂਟ ਦੇ ਵਿੱਚ ਮਿਕਸਰ ਲੱਗੇ ਹੋਏ ਜੀ, ਉੱਥੋਂ ਮਿਕਸ ਹੋ ਕੇ ਇੱਥੇ ਆਈ ਜਾਂਦੀ ਆ।
ਓਕੇ।
ਇੱਥੇ ਪੰਪ ਆਪਣੇ ਕੋਲ ਹੈਗਾ ਹੈ ਆਪਣਾ, ਤੇ ਇਹਦੇ ਨਾਲ ਪੋਰ ਕਰੀ ਜਾਂਦੀ।
ਇਹ ਵੀ ਮੈਂ ਨਵੀਂ ਚੀਜ਼ ਦੇਖੀ ਆ, ਜਿਸ ਤਰ੍ਹਾਂ ਪਾਈਪ ਰਾਹੀਂ ਅੰਦਰ ਜਾ ਰਿਹਾ ਨਾ, ਵੀ ਇੱਥੇ ਤਸਲੇ ਤੁਸਲੇ ਦਾ ਕੋਈ ਕੰਮ ਨਹੀਂ ਹੈਗਾ।
ਹਾਂਜੀ। ਨਹੀਂ ਜੀ, ਇੱਥੇ ਬੰਦਿਆਂ ਨੇ ਬਸ ਇਹ ਕੁਛ ਨਹੀਂ, ਇੱਕ ਬੰਦੇ ਨੇ ਹੋਲਡ ਕਰਨਾ ਤੇ ਬਾਕੀ ਪੋਰ ਕਰਨੀ।
ਬੰਦੇ ਤਾਂ ਫਿਰ ਵੀ ਚਾਹੀਦੇ ਆ।
ਹਾਂਜੀ, ਬੰਦੇ ਚਾਹੀਦੇ, ਬੰਦਿਆਂ ਬਿਨਾਂ ਕੁਛ ਨਹੀਂ ਹੈਗਾ ਜੀ।
ਬੰਦਿਆਂ ਬਿਨਾਂ ਕੋਈ ਗੱਲ ਨਹੀਂ ਹੈਗੀ। ਤੇ ਇਹ ਮਸ਼ੀਨ ਨੂੰ ਆਪਾਂ ਇੱਥੇ ਕੀ ਕਹਿੰਦੇ ਆ, ਜਿਸ ਤਰ੍ਹਾਂ ਆਪਾਂ?
ਇਹ ਕੰਕਰੀਟ ਟਰੱਕ ਕੰਕਰੀਟ ਵਾਲਾ ਮਿਕਸਰ ਵਾ।
ਕੰਕਰੀਟ ਵਾਲਾ, ਓਕੇ ਓਕੇ।
ਹਾਂਜੀ, ਤੇ ਉਹ ਪੰਪ ਵਾ ਆਪਣਾ ਜੀ।
ਅੱਛਾ ਜੀ, ਠੀਕ ਆ।
ਹਾਂਜੀ,
ਤੇ ਅੱਜ ਫਲੋਰ ਪੈ ਰਿਹਾ, ਤੇ ਮੈਨੂੰ ਉਹ ਦੱਸ ਸਕਦੇ ਹੋ ਕਿ ਉਹ ਤੋਂ ਪਹਿਲਾਂ ਕੀ ਪਾਇਆ ਸੀ ਜਿਹੜਾ ਉਹ ਗ੍ਰੀਨ ਜਿਹਾ ਪਿਆ ਏ?
ਉਹ ਸਟੈਰੋਫੋਮ ਆ ਜੀ, ਥੱਲੇ ਪੈਂਦੀ ਆ।
ਉਹ ਉਹ ਵੈਸੇ ਫੋਮ ਵਰਗੀ ਲੱਗਦੀ ਆ ਬਟ।
ਹਾਂਜੀ, ਫੋਮ ਆ ਉਹ ਥੱਲੇ।
ਹਾਂ।
ਪਹਿਲੋਂ ਗ੍ਰੈਵਲ ਪੈ ਕੇ ਪੋਲੀ ਪੈਣੀ ਆ, ਫਿਰ ਸਟੈਰੋਫੋਮ ਪੈਣੀ ਆ, ਫਿਰ ਟਾਇਲ ਮੈਟ ਪੈਣੀ ਆ।
ਓਕੇ।
ਉਹ ਕਿਉਂ ਮੋਇਸਚਰ ਨਾ ਆਵੇ ਉੱਪਰ, ਉਹਦੇ ਕਰਕੇ ਜੀ ਉਹ ਪਾਉਂਦੇ ਆ।
ਠੀਕ ਹੈ ਠੀਕ ਆ। ਉਹ ਰੈੱਡ ਜੇ ਪਾਈਪ ਇਹਨਾਂ ਨੇ ਦੱਸਿਆ ਸੀ ਮੈਨੂੰ।
ਹਾਂਜੀ, ਉਹ ਪਲੰਬਿੰਗ ਵਾਲੇ ਆ। ਪਾਣੀ, ਹਾਂਜੀ, ਹੀਟ ਹੁੰਦੀ ਉਹਦੇ ਵਿੱਚ ਹੀ, ਪਾਣੀ ਹੋਣਾ ਉਹਦੇ ਵਿੱਚ ਤੇ ਉਹਦੇ ਹੀਟ ਸਰਕਲ ਚੱਲਣਾ ਫਿਰ।
ਪਲੰਬਿੰਗ ਵਾਲੇ ਆ। ਓਕੇ ਠੀਕ ਆ।
ਹਾਂਜੀ,
ਠੀਕ ਆ ਠੀਕ ਆ, ਬਹੁਤ ਵਧੀਆ। ਤੇ ਇਸ ਤੋਂ ਬਾਅਦ ਹੁਣ ਜਿਸ ਤਰ੍ਹਾਂ ਮ, ਆਪਾਂ ਫਲੋਰ ਪੈ ਰਿਹਾ, ਉਸ ਤੋਂ ਬਾਅਦ ਕੀ ਪਾ ਕਰਦੇ?
ਇਸ ਤੋਂ ਇਸ ਤੋਂ ਬਾਅਦ ਆਪਣੇ ਇੰਸੂਲੇਸ਼ਨ ਵਾਲੇ ਆਉਣਗੇ ਜੀ।
ਓਕੇ।
ਹਾਂਜੀ, ਉਹ ਕਰਨਗੇ।
ਤੇ ਇਹਨਾਂ ਉੱਪਰ ਕੀ ਪੈਂਦਾ ਇਹ ਕਿਵੇਂ ਢੱਕੇ ਜਾਂਦੇ ਆ ਜਿਸ ਤਰ੍ਹਾਂ?
ਇਹਦੇ ਸੌਫਟਾਂ ਲੱਗਣੀਆਂ ਜੀ ਥੱਲੇ।
ਉਹ ਕੀ ਹੁੰਦਾ?
ਉਹ ਸੌਫਟ ਹੁੰਦੀ ਹੈ ਜਿੱਦਾਂ ਉਹ ਵਾਈਟ ਕਲਰ ਦੇਖੋ ਪਲਾਸਟਿਕ ਆ ਨਾ ਮੂਹਰੇ ਮੈਟਲ ਦੇ ਹੁੰਦੇ ਆ।
ਅੱਛਾ, ਠੀਕ ਹੈ ਠੀਕ ਆ। ਠੀਕ ਹੈ ਠੀਕ ਆ।
ਹਾਂਜੀ, ਉਹ ਥੱਲੇ ਹੋਣੀ ਇਹਦੇ ਲਾ ਕੇ ਇਹਦੇ
ਯਾਨੀ ਸਾਰਿਆਂ ਦਾ ਕੰਮ ਅਲੱਗ-ਅਲੱਗ ਹੁੰਦਾ ਹਨਾ, ਅਲੱਗ-ਅਲੱਗ ਪਾਰਟੀ।
ਸਾਰੇ ਜਿਹੜਾ ਵੀ ਮਤਲਬ ਟ੍ਰੇਡਮੈਨ ਆ, ਉਹ ਡਿਫਰੈਂਟ ਡਿਫਰੈਂਟ ਵਾ, ਇਲੈਕਟ੍ਰੀਸ਼ੀਅਨ ਆ, ਪਲੰਬਰ ਵਾ, ਫਰੇਮਰ ਵਾ, ਮਤਲਬ ਇੰਸੂਲੇਸ਼ਨ
ਡਿਫਰੈਂਟ ਆ, ਹਾਂਜੀ। ਓਕੇ।
ਜਿਵੇਂ ਸਾਡਾ ਕੰਮ ਸੀਮੈਂਟ ਪਾਉਣਾ,
ਵਾਲੇ ਆ।
ਤੁਹਾਡਾ ਕੰਮ ਸੀਮੈਂਟ ਬਣਾ। ਹਾਂ, ਪਹਿਲਾਂ ਫਰੇਮਿੰਗ ਵਾਲੇ ਹੋਰ ਸੀ।
ਸੀਮੈਂਟ ਪਾਉਣਾ।
ਉਹ ਫਰੇਮਿੰਗ ਹੋਰ ਆ, ਇੰਸੂਲੇਸ਼ਨ ਵਾਲੇ ਹੋਰ ਆ, ਡਰਾਈਵਰ ਵਾਲੇ ਹੋਰ ਆ। ਅਸੀਂ ਸੀਮੈਂਟ ਪਾਇਆ ਨਾ ਬਸ।
ਠੀਕ ਹੈ ਠੀਕ ਹੈ। ਤੇ ਉਸ ਤੋਂ ਬਾਅਦ ਟਾਈਲਾਂ ਵਗੈਰਾ ਵੀ ਜੋ ਵੀ ਮਰਜ਼ੀ ਲਾ ਲਾ ਸਕ।
ਹਾਂਜੀ, ਜੋ ਤੁਹਾਡੀ ਚੁਆਇਸ ਆ, ਲੈਮੀਨੇਟ ਪਾਉਣੀ ਆ, ਟਾਈਲਾਂ ਪਾਉਣੀਆਂ, ਰੱਗ ਪਾਉਣੀ ਆ, ਜੋ ਤੁਹਾਡਾ ਦਿਲ ਕਰਦਾ ਤੁਸੀਂ ਕਰ ਸਕਦੇ।
ਓਕੇ। ਇੱਕ ਗੱਲ ਹੋਰ ਪੁੱਛਣੀ ਸੀ ਮੈਂ, ਜਿਵੇਂ ਮਤਲਬ ਕਿ ਜੋ ਕਈ ਮੈਟ ਵਿਛਾ ਲੈਂਦੇ ਆ ਹਨਾ, ਕਈ ਮੈਟ ਵਿਛਾ ਲੈਂਦੇ ਆ।
ਹਾਂਜੀ ਹਾਂਜੀ, ਉਹ ਮੈਟਲ ਰੱਗ ਨੂੰ ਜਿੱਦਾਂ ਰੱਗ ਵਾਂਗੂ ਹੁੰਦਾ ਮੈਂ।
ਨਹੀਂ, ਜਿਸ ਤਰ੍ਹਾਂ ਕਿ ਇਹ ਫਰਸ਼ ਤੋਂ ਬਾਅਦ ਮੈਟ ਵਿਛਾ ਸਕਦੇ ਹੋ?
ਹਾਂਜੀ, ਜੋ ਜੋ ਤੁਹਾਡਾ ਜੋ ਵੀ ਮਰਜ਼ੀ ਚੁਆਇਸ ਆ ਤੁਹਾਡੀ।
ਯਾਨੀ ਜਿਨ੍ਹਾਂ ਨੇ ਮੈਟ ਨਹੀਂ ਵਿਛਾਣਾ ਉਹ ਟਾਈਲਾਂ ਵਗੈਰਾ ਲਗਾ ਲਾ।
ਆ ਟਾਈਲਾਂ ਲਾ ਸਕਦੇ ਆ, ਲੈਮੀਨੇਟ ਲਾ ਸਕਦੇ ਆ, ਜੋ ਮਰਜ਼ੀ।
ਠੀਕ ਹੈ ਠੀਕ ਆ। ਤੇ ਬਿਜਲੀ ਫਿਟਿੰਗ ਵਗੈਰਾ ਉਹ ਹੋ ਚੁੱਕੀ ਕਿ ਹਲੇ ਹੋਣੀ ਆ?
ਹਾਂਜੀ,
ਬਿਜਲੀ ਦੀ ਫਿਟਿੰਗ ਲੱਗ।
ਨਹੀਂ, ਉਹ ਹੁਣ ਇਹ ਤੋਂ ਬਾਅਦ ਇਲੈਕਟ੍ਰੀਸ਼ੀਅਨ ਆਉਣਗੇ ਜੀ।
ਅੱਛਾ।
ਇਲੈਕਟ੍ਰੀਸ਼ੀਅਨ ਨੇ ਵਾਇਰ, ਤਾਰਾਂ ਤੂਰਾਂ, ਪਲੱਗ ਲਾਉਣੇ, ਸਾਰਾ ਕੁਝ ਕਰਨਾ ਜੀ।
ਓਕੇ ਓਕੇ, ਹਾਂ, ਇਹ ਵੀ ਮੈਂ ਪਤਾ ਕਰ ਲਿਆ ਸੀ। ਠੀਕ ਹੈ, thank you ਵੀਰ ਜੀ, ਬਹੁਤ ਸੋਹਣਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਤੇ ਇੱਧਰ ਆਪਾਂ ਮਸ਼ੀਨ ਦਿਖਾ ਦਿੰਨੇ ਆ।
ਇਹ ਲਾਈਨ ਚੇਂਜ ਪਾ
ਤੇ ਤੁਹਾਡਾ ਵੀ thank you.
ਸੋ ਇੱਧਰ ਮੈਂ ਤੁਹਾਨੂੰ ਮਸ਼ੀਨ ਦਿਖਾ ਦਿੰਨੀ ਆ।